ਦੇਖੋ henry ਸਾਹਿਬ, henry ਸਾਹਿਬ, ਇਹ henry ਸਾਹਿਬ, ਇਹ ਤਰੀਕਾ ਹੈ ਤੁਹਾਡਾ ਬੋਲਣ ਦਾ? ਇਹ ਤੁਹਾਡਾ ਤਰੀਕਾ ਹੈ? ਇਹ ਤਰੀਕਾ ਹੈ ਤੁਹਾਡਾ ਬੋਲਣਾ? ਬੈਠੋ ਪਲੀਜ਼, ਬੈਠੋ, ਬੈਠੋ ਪਲੀਜ਼। ਇਸ ਪਵਿੱਤਰ ਹਾਊਸ ਦੇ ਵਿੱਚ ਤੁਸੀਂ ਗਾਲ ਕੱਢੀ, ਤੁਸੀਂ ਮੰਨ ਰਹੇ ਹੋ? ਇਹ ਇੱਕ ਚੰਗੀ ਗੱਲ ਆ? ਤੁਸੀਂ ਇਸ ਪਵਿੱਤਰ ਹਾਊਸ ਦੇ ਵਿੱਚ ਗਾਲਾਂ ਕੱਢਣ ਆਏ ਹੋ? ਤੁਸੀਂ ਇਹ ਹਾਊਸ ਵਿੱਚ ਗਾਲਾਂ ਕੱਢਣ ਆਏ ਹੋ? ਨਹੀਂ ਨਹੀਂ, ਤੁਸੀਂ henry ਸਾਹਿਬ, ਇੱਕ ਮਿੰਟ ਜਵਾਬ ਦਿਓ, ਇਧਰ ਹਾਊਸ ਨੂੰ, ਚੇਅਰ ਨੂੰ ਜਵਾਬ ਦਿਓ। ਤੁਸੀਂ ਗਾਲ ਕੱਢੀ ਆ? ਬਾਜਵਾ ਸਾਹਿਬ, ਇਹ ਡੈਕੋਰਮ ਠੀਕ ਹੈ ਇਹ?
ਡਿਪਟੀ ਸਪੀਕਰ ਸਾਹਿਬ, ਬੜਾ ਇੱਕ ਮਿੰਟ।
ਜੀ।